ਅਕਾਲ ਜੀ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਟੋਰੀ, ਛੋਟੀ ਜਿਹੀ ਕਹਾਣੀ ਸਾਂਝੀ ਕਰ ਰਿਹਾ। ਇੱਕ ਜਵਾਕ ਦੇ ਦੋਨੋਂ ਹੱਥਾਂ ਵਿੱਚ ਇੱਕ ਇੱਕ ਸੇਬ ਫੜਿਆ ਹੁੰਦਾ। ਸੇਬ ਦੇਖ ਕੇ ਉਸ ਜਵਾਕ ਦਾ ਡੈਡੀ ਉਹਨੂੰ ਕਹਿੰਦਾ, ਉਹਦਾ ਪਿਓ ਉਸ ਨੂੰ ਕਹਿੰਦਾ ਕਿ ਪੁੱਤ, ਇੱਕ ਸੇਬ ਮੈਨੂੰ ਦੇ ਦੇ। ਇੰਨੀ ਗੱਲ ਸੁਣਦੇ ਸਾਰ ਹੀ ਜਵਾਕ ਜਲਦੀ ਦੇਣੇ ਉਹ ਸੇਬ 'ਤੇ ਦੰਦੀ ਵੱਢ ਦਿੰਦਾ। ਇਸ ਤੋਂ ਪਹਿਲਾਂ ਕਿ ਉਸਦਾ ਪਿਓ ਕੁਛ ਬੋਲਦਾ, ਜਵਾਕ ਜਲਦੀ ਨਾਲ ਦੂਜੇ ਸੇਬ 'ਤੇ, ਜੋ ਦੂਜੇ ਹੱਥ 'ਚ ਫੜਿਆ ਹੋਇਆ, ਉਸ 'ਤੇ ਵੀ ਦੰਦੀ ਵੱਢ ਦਿੰਦਾ। ਆਪਣੇ ਜਵਾਕ ਦੀ ਇਹ ਹਰਕਤ ਦੇਖ ਕੇ ਉਸਦਾ ਪਿਓ ਸੁੰਨ ਜਿਹਾ ਹੋ ਗਿਆ, ਉਦਾਸ ਜਿਹਾ ਹੋ ਗਿਆ। ਉਸਦੇ ਚਿਹਰੇ ਤੋਂ ਮੁਸਕਰਾਹਟ ਗਾਇਬ ਹੋ ਗਈ। ਇੰਨੇ ਨੂੰ ਜਵਾਕ ਨੇ ਆਪਣਾ ਨਿੱਕਾ ਜਿਹਾ ਹੱਥ ਅੱਗੇ ਕਰਿਆ ਅਤੇ ਬੋਲਿਆ ਕਿ ਡੈਡੀ, ਤੁਸੀਂ ਆਹ ਸੇਬ ਲੈ ਲਓ, ਇਹ ਵੱਧ ਮਿੱਠਾ। ਅਸੀਂ ਕਈ ਵਾਰ ਪੂਰੀ ਗੱਲ ਪਤਾ ਨਾ ਹੋਣ ਦੇ ਬਾਵਜੂਦ ਜਾਂ ਨਾ ਸੁਣੇ ਡਿਸੀਜਨ 'ਤੇ ਪਹੁੰਚ ਜਾਂਦੇ ਹਾਂ, ਫੈਸਲਾ ਲੈ ਲੈਂਦੇ ਹਾਂ, ਜਦੋਂ ਕਿ ਸਾਨੂੰ ਵੇਟ ਕਰਨੀ ਚਾਹੀਦੀ ਹੈ, ਪੂਰੀ ਗੱਲ ਸੁਣਨੀ ਚਾਹੀਦੀ ਹੈ। ਕਿਸੇ ਨੇ ਬੜੀ ਸੋਹਣੀ ਗੱਲ ਕਹੀ ਆ ਕਿ ਨਜ਼ਰ ਦਾ ਆਪਰੇਸ਼ਨ ਤਾਂ ਹੋ ਸਕਦਾ, ਪਰ ਨਜ਼ਰੀਏ ਦਾ ਨਹੀਂ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।